ਕਿਸੇ ਪ੍ਰਤੀ ਕਿਸੇ ਤਰ੍ਹਾਂ ਦੀ ਵਿਰੋਧਤਾ ਦਾ ਮੁੱਖ ਕਾਰਨ ਅਗਿਆਨਤਾ ਹੁੰਦਾ ਹੈ। ਜਿੰਨੇ ਅਸੀਂ ਜ਼ਿਆਦਾ ਅਗਿਆਨੀ ਹੁੰਦੇ ਹਾਂ, ਓਨੇ ਹੀ ਜ਼ਿਆਦਾ ਵਿਰੋਧੀ ਹੋਵਾਂਗੇ। ਜੈਲਸੀ ਇਨਸਾਨੀ ਫਿਤਰਤ ਹੈ। ਵਿਰੋਧਤਾ ਤੇ ਜੈਲਸੀ ਤੋਂ ਉੱਚਾ ਉੱਠਿਆ ਇਨਸਾਨ ਬ੍ਰਹਮ ਬਣ ਜਾਂਦਾ ਹੈ। ਉਸ ਵਿੱਚ ਕੋਈ ਆਪਣੇ ਪਰਾਏ ਦਾ ਭੇਦ ਨਹੀਂ ਹੁੰਦਾ ਤੇ ਵਿਰੋਧਤਾ ਦਾ ਮੂਲ ਮੁੱਦਾ ਆਪਣੇ ਪਰਾਏ ਹੀ ਹੁੰਦਾ ਹੈ। ਕਿਸੇ ਦੀ ਤਾਕਤ ਨੂੰ ਨਾ ਜਾਣਦੇ ਹੋਏ ਅਸੀਂ ਕਿਆਫੇ ਲਾ ਲੈਂਦੇ ਹਾਂ। ਉਸ ਨੂੰ ਸਮਝਣ ਦੀ ਸਮਰੱਥਾ ਸਾਡੇ ਵਿੱਚ ਨਹੀਂ ਹੁੰਦੀ, ਪਰ ਮਨੁੱਖੀ ਸੋਚ ਹੈ ਕਿ ਅਸੀਂ ਆਪਣੇ ਆਪ ਨੂੰ ਘੱਟ ਨਹੀਂ ਕਹਾਉਣਾ। ਕਿਸੇ ਦੀ ਉੱਨਤੀ ਵੇਖ ਕੇ ਅਗਿਆਨੀ ਲੋਕਾਂ ਦੀ ਹਿੱਕਾਂ ਤੇ ਖਾਹ ਮਖਾਹ ਸੱਪ ਲੇਟਣ ਲੱਗ ਪੈਂਦੇ ਹਨ ਅਤੇ ਦੂਜਿਆਂ ਦੀ ਰਾਹ 'ਚ ਰੋੜੇ ਬਣਦੇ ਹਨ। ਪਰ ਜਿਨ੍ਹਾਂ ਸੂਰਜਾਂ ਨੇ ਚਮਕਣਾ ਹੁੰਦਾ ਹੈ, ਉਹਨਾਂ ਨੂੰ ਕਾਲੇ ਬੱਦਲ ਕੁਝ ਨਹੀਂ ਕਰ ਸਕਦੇ। ਜਿਹੜੇ ਲੋਕ ਦਿਲ ਦੇ ਦੀਪ ਜਲਾ ਕੇ ਮਜ਼ਲੂਮੀਅਤ ਨੂੰ ਮੋਢਿਆਂ ਤੇ ਉਠਾ ਕੇ ਤੁਰਦੇ ਹਨ, ਦੁਨੀਆ ਉਹਨਾਂ ਦੀ ਪੂਜਾ ਕਰਦੀ ਹੈ। ਜਿਨ੍ਹਾਂ ਦੇ ਦਿਲਾਂ ਤੇ ਗਰੀਬੀ ਲਾਲਚੀ ਦਰਦ ਉਕਰੇ ਹੁੰਦੇ ਹਨ, ਉਹ ਇਨਸਾਨ ਦੇਵਤੇ ਕਹਾਉਂਦੇ ਹਨ। ਜਗਤ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਦਰਬਾਰ ਚੌਂ ਵਰਨਾਂ ਦਾ ਸਾਂਝਾ ਦਰਬਾਰ, ਹਿੰਦੂਆਂ ਦਾ ਦਰਬਾਰ, ਮੁਸਲਮਾਨਾਂ ਦਾ ਦਰਬਾਰ, ਕੋਈ ਵੀ ਕਿਸੇ ਵੇਲੇ ਵੀ ਦਰ ਤੇ ਆ ਸਕਦਾ ਸੀ। ਸੰਸਾਰ ਦੀਆਂ ਉਹ ਜਾਤੀਆਂ, ਉਹ ਲੋਕ ਜਿਹੜੇ ਆਪਣੇ ਆਪ ਨੂੰ ਬੰਦੇ ਹੀ ਨਹੀਂ ਸਨ ਸਮਝਦੇ, ਜਿਨ੍ਹਾਂ ਦੇ ਦਿਮਾਗ ਤਾਨਾਸ਼ਾਹ ਨੇ ਸੂਤ ਲਏ ਸਨ, ਜਿਨ੍ਹਾਂ ਦੀਆਂ ਜੀਭਾਂ ਜ਼ੁਲਮਾਂ ਦੀਆਂ ਮਜਬੂਰੀਆਂ ਨੇ ਕੱਟ ਸੁੱਟੀਆਂ ਸਨ, ਜਿਨ੍ਹਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਸ਼ਾਹੀ ਜਮਾਤ ਦੀ ਹਵਸ ਦੀਆਂ ਸ਼ਿਕਾਰ ਹੋ ਚੁੱਕੀਆਂ ਸਨ। ਕਰਮਾਂ ਤੇ ਵਿਸ਼ਵਾਸ ਕਰਨ ਵਾਲੇ ਭੋਲੇ ਭਾਲੇ ਲੋਕ ਜਾਗਿਰਤੀ ਪੈਦਾ ਕਰਨ ਬਾਰੇ ਸੋਚ ਵੀ ਨਹੀਂ ਸੀ ਸਕਦੇ। ਭੇਡਾਂ ਬੱਕਰੀਆਂ ਵਾਂਗ ਇਹਨਾਂ ਨੂੰ ਖਰੀਦਿਆ ਵੇਚਿਆ ਜਾਂਦਾ ਸੀ। ਮਾਲਕ ਦਾ ਹੁਕਮ ਖੁਦਾ ਦਾ ਹੁਕਮ, ਮਾਲਕ ਭਾਵੇਂ ਪਾਪੀ ਜਰਵਾਣਾ ਵੀ ਕਿਉਂ ਨਾ ਹੋਵੇ। ਸਦੀਆਂ ਤੋਂ ਮਰ ਚੁੱਕੀਆਂ ਇਹਨਾਂ ਰੂਹਾਂ ਵਿੱਚ ਗੁਰੂ ਪਾਤਸ਼ਾਹ ਜੀ ਨੇ ਅਜਿਹੀ ਸਪਿਰਿਟ ਭਰੀ, ਅਜਿਹਾ ਬੀਰ ਰਸ ਭਰਿਆ, ਇਹਨਾਂ ਭੇਡਾਂ ਬੱਕਰੀਆਂ ਵਾਂਗੂ ਵਿਕਦੇ ਲੋਕਾਂ ਨੂੰ ਸ਼ੇਰਾਂ ਦੀ ਕਤਾਰ ਵਿੱਚ ਲਿਆ ਕੇ ਖੜੇ ਕੀਤਾ। ਦਿਨੋਂ ਦਿਨ ਖਾਲਸੇ ਦੇ ਵੱਧਦੇ ਪ੍ਰਭਾਵ ਵੱਲ ਵੇਖ ਕੇ ਤਾਨਾਸ਼ਾਹ ਕੋਲੋਂ ਜਰੇ ਨਾ ਗਏ ਅਤੇ ਪਹਾੜੀ ਰਾਜਿਆਂ ਨੂੰ ਤਾਂ ਕੁੰਡਲਾਂ ਵਾਲਾ ਸੱਪ ਖਾਲਸਾ ਹਰ ਵੇਲੇ ਡੰਗਦਾ ਹੀ ਰਹਿੰਦਾ ਸੀ। ਜਦੋਂ ਨਗਾਰਾ ਵੱਜਦਾ ਤਾਂ ਹੋਰ ਵੀ ਸੜਦੇ ਭੁੱਜਦੇ ਰਹਿੰਦੇ ਸਨ। ਰਾਜੇ ਇਕੱਠੇ ਹੋ ਕੇ ਅਜਿਹੀਆਂ ਤਰਕੀਬਾਂ ਸੋਚਣ ਲੱਗ ਪਏ ਕਿ ਕਿਸ ਤਰ੍ਹਾਂ ਗੁਰੂ ਜੀ ਨੂੰ ਜਿੱਤਿਆ ਜਾ ਸਕੇ, ਸ੍ਰੀ ਅਨੰਦਪੁਰ ਸਾਹਿਬ ਤੋਂ ਕੱਢਿਆ ਜਾ ਸਕੇ। ਕਈ ਵਾਰ ਗੁਰੂ ਜੀ ਨਾਲ ਟੱਕਰਾਂ ਲੈ ਚੁੱਕੇ ਸਨ, ਪਰ ਜਿੱਤੇ ਇੱਕ ਵਾਰ ਵੀ ਨਹੀਂ ਸਨ। ਗੁਰੂ ਜੀ ਦੇ ਸਿੰਘ ਜਦੋਂ ਬਾਹਰੋਂ ਦਾਣਾ, ਲੱਕੜੀ ਆਦਿ ਲੈਣ ਜਾਂਦੇ ਤਾਂ ਪਹਾੜੀਏ ਵੇਲੇ ਕੁਵੇਲੇ ਦੋ ਚਾਰ ਸਿੰਘਾਂ ਨੂੰ ਵੇਖ ਕੇ ਹਮਲਾ ਕਰ ਦਿੰਦੇ। ਭਾਵੇਂ ਸਿੰਘ ਸਭੇ ਵਸਤੂਆਂ ਖਰੀਦ ਕੇ ਲਿਆਉਂਦੇ ਸਨ, ਪਰ ਕੋਈ ਧਾੜਾ ਨਹੀਂ ਸਨ ਮਾਰਦੇ। ਪਹਾੜੀ ਰਾਜੇ ਸਿੰਘਾਂ ਨਾਲ ਕੋਈ ਨਾ ਕੋਈ ਝਗੜਾ ਕਰ ਹੀ ਰੱਖਦੇ ਸਨ। ਬਹੁਤੀ ਵਾਰ ਸਿੰਘ ਫਤਿਹ ਪਾ ਜਾਂਦੇ ਸਨ, ਪਰ ਕਈ ਵੇਰਾਂ ਸਿੰਘ ਗਿਣਤੀ ਵਿੱਚ ਬਿਲਕੁਲ ਥੋੜ੍ਹੇ ਹੁੰਦੇ ਸਨ। ਇਹ ਲੋਕ ਸਿੰਘਾਂ ਦਾ ਸਾਰਾ ਖਰੀਦਿਆ ਹੋਇਆ ਸਮਾਨ ਲੈ ਕੇ ਭੱਜ ਜਾਂਦੇ। ਲਾਚਾਰ ਹੋ ਕੇ ਸਿੰਘਾਂ ਨੂੰ ਵਾਪਸ ਆਉਣਾ ਪੈਂਦਾ। ਸਿੰਘਾਂ ਨੇ ਪਹਾੜੀਆਂ ਨੂੰ ਤੇ ਪਹਾੜੀਆਂ ਨੇ ਸਿੰਘਾਂ ਨੂੰ ਪਰੇਸ਼ਾਨ ਕਰ ਰੱਖਿਆ ਸੀ। ਪ੍ਰਜਾ ਆਪਣੇ ਆਪਣੇ ਰਾਜਿਆਂ ਕੋਲੋਂ ਸ਼ਿਕਾਇਤਾਂ ਕਰਦੀ, ਪਰ ਝੂਠੀਆਂ ਸ਼ਿਕਾਇਤਾਂ ਦੀ ਕੋਈ ਪੇਸ਼ ਨਾ ਚੱਲਦੀ। ਇੱਕ ਤੂੰ ਤੂੰ ਮੈਂ ਮੈਂ ਦਾ ਝਗੜਾ ਵਧਦਾ ਹੀ ਗਿਆ। ਜਿਉਂ-ਜਿਉਂ ਅਨੰਦਪੁਰ ਸਾਹਿਬ ਜ਼ਿਆਦਾ ਸੰਗਤਾਂ ਆਉਂਦੀਆਂ, ਤਿਉਂ-ਤਿਉਂ ਪਹਾੜੀਆਂ ਨੂੰ ਜ਼ਿਆਦਾ ਜ਼ਹਿਰ ਚੜ੍ਹਦਾ ਸੀ। ਇੱਕ ਦਿਨ ਸਿੰਘ ਲੱਕੜਾਂ ਖਰੀਦ ਕੇ ਲਈ ਆ ਰਹੇ ਸਨ ਤਾਂ ਗਲੀਆ ਚੰਦ ਰਾਜੇ ਨੇ ਸਿੰਘਾਂ ਨੂੰ ਘੇਰ ਲਿਆ ਤੇ ਫਿਰ ਸਿੰਘਾਂ ਵੀ ਹੱਲਾ ਬੋਲ ਦਿੱਤਾ।
ਜਦੋਂ ਦੋਨਾਂ ਪਾਸਿਆਂ ਤੋਂ ਡਟਵੀਂ ਲੜਾਈ ਹੋਈ। ਇਸ ਤਰ੍ਹਾਂ ਨਿੱਤ ਦੀਆਂ ਛੇੜਾਂ ਤੋਂ ਸਿੰਘ ਤੰਗ ਹੋਏ ਪਏ ਸਨ। ਜੋਸ਼ ਵਿੱਚ ਅੱਗ ਵਾਂਗੂ ਭਖਦੇ ਜਵਾਨਾਂ ਨੇ ਵੈਰੀਆਂ ਦੇ ਅਜਿਹੇ ਆਹੂ ਲਾਹੇ ਕਿ ਪਲਾਂ ਵਿੱਚ ਹੀ ਮੈਦਾਨ ਵਿੱਚ ਫੜ ਲਓ, ਮਾਰ ਦਿਓ ਦੀ ਦੁਹਾਈ ਮਚ ਗਈ। ਰਾਜਾ ਬਲੀਆ ਸਖਤ ਜ਼ਖਮੀ ਹੋ ਗਿਆ ਤੇ ਭੱਜ ਗਿਆ। ਬਾਕੀ ਸਭ ਪਹਾੜੀਏ ਪਲਾਂ ਵਿੱਚ ਹੀ ਮੈਦਾਨ ਵਿਹਲਾ ਕਰ ਗਏ। ਸਹਿਕਦੀਆਂ ਤੜਫਦੀਆਂ ਲਹੂ ਲੁਹਾਨ ਹੋਏ ਲੋਥਾਂ ਨੂੰ ਛੱਡ ਕੇ ਜਿੱਧਰ ਉਹਨਾਂ ਦੇ ਪੈਰ ਵਗੇ ਭੱਜ ਗਏ। ਇਹ ਗੱਲ ਸੁਣ ਕੇ ਪਹਾੜੀਆਂ ਨੂੰ ਬਹੁਤ ਫਿਕਰ ਲੱਗਾ ਕਿ ਉਹ ਗੁਰੂ ਜੀ ਦੀ ਵਧਦੀ ਤਾਕਤ ਨੂੰ ਕਿਸੇ ਤਰ੍ਹਾਂ ਰੋਕ ਨਹੀਂ ਸਕੇ ਅਤੇ ਨਿੱਤ ਦੀਆਂ ਨਵੀਆਂ ਵਿਉਂਤਾਂ ਬਣਾਉਣ ਲੱਗੇ। ਇਸ ਵੇਲੇ ਕਹਿਲੂਰੀਆ ਰਾਜਾ ਭੀਮ ਚੰਦ, ਜੋ ਗੁਰੂ ਜੀ ਦਾ ਸਖਤ ਵਿਰੋਧੀ ਸੀ, ਸਰੀਰ ਛੱਡ ਚੁੱਕਾ ਸੀ। ਉਸ ਦਾ ਡਾਢਾ ਗੁੱਸੇਖੋਰ ਪੁੱਤਰ ਅਜਮੇਰ ਚੰਦ ਗੱਦੀ ਤੇ ਬੈਠਿਆ ਤੇ ਅਜਮੇਰ ਨੇ ਗੱਲ ਸੁਣੀ ਤਾਂ ਸਿੰਘਾਂ ਨੇ ਬਲੀਆਂ ਨੂੰ ਹਰਾ ਦਿੱਤਾ ਹੈ। ਤਦ ਉਹ ਬੜਾ ਕ੍ਰੋਧਵਾਨ ਹੋਇਆ। ਉਸ ਨੇ ਸਾਰੇ ਰਾਜਿਆਂ ਨੂੰ ਇਕੱਠਾ ਕਰ ਲਿਆ ਤੇ ਕਿਹਾ ਕਿ ਅਸੀਂ 22 ਰਾਜੇ ਗੁਰੂ ਜੀ ਨੂੰ ਨਹੀਂ ਜਿੱਤ ਸਕੇ, ਬੜੀ ਸ਼ਰਮ ਦੀ ਗੱਲ ਹੈ। ਗੁਰੂ ਜੀ ਦੇ ਨਾਈ ਝੀਰ ਸਾਨੂੰ ਹਰਾਈ ਜਾਂਦੇ ਹਨ ਅਤੇ ਅਸੀਂ ਉੱਚੀਆਂ ਜਾਤਾਂ ਵਾਲੇ ਰਾਜਪੂਤ, ਸਾਨੂੰ ਸ਼ਰਮ ਆਉਣੀ ਚਾਹੀਦੀ ਹੈ। ਇੰਜ ਜਾਪਦਾ ਹੈ ਕਿ ਸਾਨੂੰ ਰਾਜਪੂਤਣੀਆਂ ਨੇ ਨਹੀਂ, ਭੂਤਣੀਆਂ ਨੇ ਜਣਿਆ ਹੈ। ਸਾਡੀਆਂ ਖੁੰਡੀਆਂ ਮੁੱਛਾਂ ਤੇ ਸੂਹੇ ਚਿਹਰੇ ਸਭ ਖਾਕ ਵਿੱਚ ਮਿਲ ਗਏ ਹਨ। ਸਾਡਾ ਤੇ ਸਾਰਾ ਦੇਸ਼ ਗੁਰੂ ਨੇ ਖੋਖਲਾ ਕਰ ਦਿੱਤਾ ਹੈ। ਉਸ ਦੇ ਦਰਬਾਰ ਵਿੱਚ ਬਹੁਤ ਕੀਮਤੀ ਵਸਤਾਂ ਹਨ, ਜਿਹੜੀਆਂ ਸਾਡੇ ਪਿਓ ਦਾਦੇ ਦੇ ਰਾਜ ਵਿੱਚ ਵੀ ਨਹੀਂ ਸਨ। ਤੁਸੀਂ ਗੁਰੂ ਤੋਂ ਹਾਰ ਕੇ ਰਾਜਪੂਤੀਆਂ ਨੂੰ ਦਾਗ ਲਾ ਦਿੱਤਾ ਹੈ। ਚੁੱਪਚਾਪ ਆਪਣੇ ਘਰ ਬੈਠੇ ਹੋ। ਜਿਸ ਦਿਨ ਗੁਰੂ ਤੁਹਾਡੀ ਫੌਜ ਲੁੱਟ ਲਵੇਗਾ, ਫਿਰ ਤੁਹਾਡੀ ਕੋਈ ਪੇਸ਼ ਨਹੀਂ ਚੱਲੇਗੀ। ਤੁਹਾਨੂੰ ਮਾਰ-ਮਾਰ ਕੇ ਉਹ ਸਿੰਘ ਸਾਡੀਆਂ ਰਾਜਧਾਨੀਆਂ ਤੇ ਰਾਜ ਕਰਨਗੇ। ਇਸ ਕਰਕੇ ਸਾਨੂੰ ਚਾਹੀਦਾ ਹੈ ਕਿ ਮੌਕੇ ਦਾ ਫਾਇਦਾ ਉਠਾਈਏ। ਕਿਉਂ ਨਾ ਇਹ ਭਿਆਨਕ ਵਕਤ ਆਉਣ ਤੋਂ ਪਹਿਲਾਂ ਅਸੀਂ ਸਾਰੇ ਇਕੱਠੇ ਹੋ ਕੇ ਗੁਰੂ ਜੀ ਤੇ ਹਮਲਾ ਕਰ ਦਈਏ। ਸਾਨੂੰ ਇਕੱਠਿਆਂ ਨੂੰ ਗੁਰੂ ਜਿੱਤ ਨਹੀਂ ਸਕੇਗਾ। ਅਸੀਂ ਉਸ ਤੋਂ ਅਨੰਦਪੁਰ ਖੋਹ ਕੇ ਉਸ ਨੂੰ ਖੁਆਰ ਕਰ ਸਕਦੇ ਹਾਂ। ਅਸੀਂ ਉਸ ਨੂੰ ਲੁੱਟ ਕੇ ਇੱਥੋਂ ਕੱਢ ਦੇਵਾਂਗੇ। ਇਕੱਠੇ ਹੋ ਕੇ ਅਜਿਹੀ ਮਾਰ ਮਾਰੀਏ ਕਿ ਫਿਰ ਅਨੰਦਪੁਰ ਦਾ ਨਾਂ ਤੱਕ ਨਾ ਲੈ ਸਕਣ। ਇਹ ਬੁੱਝੜ ਲੋਕ ਗੁਰੂ ਦਾ ਪਿੱਛਾ ਛੱਡ ਕੇ ਆਪਣੇ ਆਪਣੇ ਘਰਾਂ ਨੂੰ ਭੱਜ ਜਾਣਗੇ ਤੇ ਬਹੁਤੇ ਮਾਰੇ ਜਾਣਗੇ। ਜਦੋਂ ਤੱਕ ਇਹ ਅਨੰਦਪੁਰ ਵਿੱਚ ਹਨ, ਸਾਡਾ ਸੁੱਖ ਚੈਨ ਲੁੱਟਿਆ ਰਹੇਗਾ। ਸਾਨੂੰ ਨੀਂਦ ਨਹੀਂ ਆ ਸਕਦੀ। ਇਹ ਸਾਡੇ ਭੈੜੇ ਸ਼ਰੀਕ ਹਨ। ਇਹਨਾਂ ਨੇ ਸਾਡਾ ਜਿਊਣਾ ਦੁਸ਼ਵਾਰ ਕਰ ਰੱਖਿਆ ਹੈ। ਸਾਡੀ ਰਾਜਪੂਤੀ ਨੂੰ ਇਹਨਾਂ ਨੇ ਮਿੱਟੀ ਵਿੱਚ ਮਿਲਾ ਕੇ ਰੱਖ ਦਿੱਤਾ ਹੈ। ਪਤਾ ਨਹੀਂ ਮੂਰਖ ਤੇ ਡਰਾਕਲ ਲੋਕਾਂ ਤੇ ਗੁਰੂ ਜੀ ਨੇ ਕੀ ਜਾਦੂ ਪਾਇਆ ਹੋਇਆ, ਅਕਾਲ ਅਕਾਲ ਕਰਦੇ ਸਾਡੀ ਪੇਸ਼ ਨਹੀਂ ਜਾਣ ਦਿੰਦੇ। ਸਾਡੀਆਂ ਸਰਦਾਰੀਆਂ ਇਹਨਾਂ ਨੇ ਖਾਕ ਕਰ ਛੱਡੀਆਂ ਨੇ। ਅਜਿਹਾ ਯੁੱਧ ਕਰਦੇ ਹਨ ਕਿ ਸਾਡੀ ਪੇਸ਼ ਨਹੀਂ ਚੱਲਦੀ। ਜਦ ਅਜਮੇਰ ਨੇ ਅੱਖਾਂ ਲਾਲ ਕਰਕੇ ਸਭ ਨੂੰ ਵੰਗਾਰਿਆ, ਤਦ ਸਭ ਤੇ ਉਸ ਦੀਆਂ ਗੱਲਾਂ ਦਾ ਬੜਾ ਅਸਰ ਹੋਇਆ। ਜਿਉਂ ਸਾਬਣ ਵਿੱਚ ਧਾਰ ਫਿਰਦੀ ਹੈ, ਤਿਉਂ ਰਾਜਿਆਂ ਦੇ ਕਾਲਜੇ ਚੀਰੇ ਗਏ। ਛੇਤੀ ਹੀ ਸਭ ਰਾਜੇ ਗੁਰੂ ਜੀ ਨਾਲ ਲੜਨ ਵਾਸਤੇ ਜੰਗੀ ਤਿਆਰੀ ਵਿੱਚ ਜੁਟ ਗਏ।